ਤੇ ਕਾਫੀ ਲੰਮਾ ਜਾਣੀ ਕਿ ਪੁਲ ਬਣਾਇਆ ਹੋਇਆ ਇਹ। ਤੇ ਆ ਆਪਾਂ ਜੇ ਨਹਿਰ ਦੀ ਗੱਲ ਕਰੀਏ ਤੇ ਉਹੀ ਆ ਟਿੱਬਿਆਂ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਕਿੱਧਰ ਚੱਲੇ ਆ?
Suspension bridge.
Suspension bridge ਚੱਲੇ ਆ ਤੇ ਬਹੁਤ ਘੈਂਟ ਆ ਇਹ ਲੋਕੇਸ਼ਨ ਵੀ, ਹਨਾ?
ਹਾਂਜੀ, ਬਹੁਤ ਘੈਂਟ।
ਜਿੱਦਾਂ ਕਿ ਆਪਣਾ ਅਗਲਾ Vlog ਤੁਹਾਨੂੰ ਦਿਖਾਉਣਾ ਕਿ ਇਹ ਵੀ ਬਹੁਤ ਸੋਹਣੀ ਲੋਕੇਸ਼ਨ ਆ, ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਤੇ ਇਹ ਵੀ calgary 1.5 ਕਿਲੋਮੀਟਰ ਹੈ ਨਾ ਵਾਟ ਆ, ਜਾਣੀ ਕਿ ਕਹਿ ਦਈਏ ਹਨਾ, ਇੱਥੇ ਜਦੋਂ ਆਉਂਦੇ ਆ 1.5 ਕਿਲੋਮੀਟਰ ਲੱਗ ਜਾਂਦਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਅਸਾਂ ਪਹੁੰਚਣ ਵਾਲੇ ਆ ਲੋਕੇਸ਼ਨ ਤੇ। ਤੇ ਬਹੁਤ ਸੋਹਣੀ ਲੋਕੇਸ਼ਨ ਹੈ, ਇਹ ਵੀ ਦੇਖਣ ਵਾਲੀ ਆ, ਤੁਹਾਨੂੰ ਦਿਖਾਉਂਦੇ ਆ। ਮੀਂਹ ਪਈ ਜਾਂਦਾ ਤੇ ਮੌਸਮ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ। ਤੇ ਮੁੰਡਾ ਗੱਡੀ ਚਲਾ ਰਿਹਾ।
ਸਟ੍ਰੀਕਾਂ ਪੈ ਰਹੀਆਂ।
ਸਟ੍ਰੀਕਾਂ ਪਈ ਜਾਂਦੀਆਂ ਬਈ। ਤੇ ਬਹੁਤ ਹੀ ਜ਼ਿਆਦਾ ਸੋਹਣਾ ਮੌਸਮ ਹੋਇਆ ਪਿਆ ਬਈ, ਹਨਾ ਯਾਰ, ਕਿਆ ਬਾਤਾਂ ਹੀ ਆ, ਹਨਾ?
ਕਿਆ ਬਾਤਾਂ।
ਗੱਲਬਾਤ ਤੁਹਾਨੂੰ ਦਿਖਾਉਂਦੇ ਉੱਥੇ ਚੱਲ ਕੇ, ਪੂਰੀ ਐਂਡ ਕਰਾਉਂਦੇ ਆ। ਇੱਥੇ ਆਪਾਂ Vlog ਬਣਾਉਣੇ ਤੇ ਗੜੇ ਆ ਗਏ ਆ ਬਾਹਰ, ਮੌਸਮ ਬਹੁਤ ਸੋਹਣਾ। ਗੜੇ ਪੈਣ ਲੱਗ ਗਏ ਆ। ਅਸੀਂ ਬਾਹਰੋਂ ਤੁਹਾਨੂੰ ਮੌਸਮ ਦਿਖਾਉਂਦੇ ਆ ਕਿ ਬਹੁਤ ਘੈਂਟ ਆ, ਪਰ ਗੜੇ ਪਈ ਜਾਂਦੇ ਕਿ ਨਹੀਂ?
ਪੁਲ ਤੇ ਤਾਂ ਪਹੁੰਚ ਗਏ।
ਪੁਲ ਤੇ ਤਾਂ ਫਿਰ ਹਵਾ ਹੈ ਨਹੀਂ ਪਰ ਇੰਨੀ, ਹਨਾ?
ਹਵਾ ਘੱਟ ਆ।
ਗੜੇ ਪੈਣ ਲੱਗ ਗਏ ਮਿੱਤਰੋ। ਤੇ ਆਹ ਸਾਈਡ ਆਪਾਂ ਆਪਣੀ ਗੱਡੀ ਪਾਰਕਿੰਗ ਕਰਤੀ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਹ ਜਿਹੜਾ ਫੇਰ ਆਪਾਂ ਮਤਲਬ ਕਿ ਇੱਥੇ ਇਹਦਾ ਲਿਖਿਆ ਹੋਇਆ ਇਹਨਾਂ ਨੇ ਜਿਹੜਾ ਕਿ ਬ੍ਰਿਜ ਬਣਿਆ ਹੋਇਆ ਹੈ ਨਾ, ਤੁਹਾਨੂੰ ਦਿਖਾਉਂਦੇ ਆਹ ਦੇਖੋ ਕਿ ਇੱਥੇ ਤੁਹਾਨੂੰ ਇਹ ਬ੍ਰਿਜ ਬਹੁਤ ਘੈਂਟ ਬਣਿਆ ਹੋਇਆ ਤੇ ਦੇਖੋ ਕਿੰਨਾ ਸੋਹਣਾ। ਤੇ ਇੱਥੇ ਇਹਦੇ ਬਾਰੇ ਦੱਸਿਆ ਹੋਇਆ ਸਾਰਾ ਤੇ ਆਪਾਂ ਤੁਹਾਨੂੰ ਬ੍ਰਿਜ ਦਿਖਾਉਂਦੇ ਆ। ਲੋਕੇਸ਼ਨ ਬਹੁਤ ਸੋਹਣੀ ਆ, Drumheller ਵਾਲੀ ਆ। ਉਹ ਕਿਸ਼ਤੀ ਲੰਘ ਗਈ ਆ। ਪੁਲ ਦੇਖੋ ਤੇ ਕਾਫੀ ਲੰਮਾ ਜਾਣੀ ਕਿ ਪੁਲ ਬਣਾਇਆ ਹੋਇਆ ਇਹ। ਤੇ ਆ ਆਪਾਂ ਜੇ ਨਹਿਰ ਦੀ ਗੱਲ ਕਰੀਏ ਤੇ ਉਹੀ ਆ ਟਿੱਬਿਆਂ ਵਿੱਚ ਜਿਹੜਾ ਤੁਹਾਨੂੰ ਆਪਾਂ ਪਹਿਲੇ Vlog 'ਚ ਦਿਖਾਇਆ। ਤੇ ਇਹ ਇੱਕ ਵੱਖਰਾ ਨਜ਼ਾਰਾ ਦੇਖਣ ਨੂੰ। ਦੇਖੋ ਕਿ ਇਹ ਹਿਲਦਾ ਵੀ ਆ। ਇਹ ਇਹਨਾਂ ਨਾਲ ਬੰਨ੍ਹਿਆ ਹੋਇਆ ਊਂ ਪੂਰਾ ਲੋਹੇ ਦੀਆਂ, ਮਤਲਬ ਕਹਿ ਦਈਏ ਕਿ ਆਪਾਂ ਮੋਟੇ ਤਾਰਾਂ। ਤੇ ਆਹ ਦੇਖੋ ਇੱਧਰੋਂ ਆਏ ਆ।
ਤੇ ਕਾਫੀ ਸੋਹਣਾ ਇਹ ਪੁਲ ਤੇ ਇਹਦੀ ਲੋਕੇਸ਼ਨ ਆਪਾਂ ਤੁਹਾਨੂੰ ਦਿਖਾ ਦਾਂਗੇ ਤੇ ਬਹੁਤ ਘੈਂਟ ਆ। ਆਹ ਦੇਖੋ, ਇਧਰੋਂ ਇਹ ਪੂਰਾ ਪਾਣੀ ਵਗਦਾ ਹੋਇਆ ਤੇ ਬਹੁਤ ਸੋਹਣਾ ਨਜ਼ਾਰਾ ਤੇ ਕਿਆ ਬਾਤਾਂ ਹੀ ਆ। ਪਾਣੀ ਜਿਹੜਾ ਕਿ ਇੱਧਰ ਨੂੰ ਤੇ ਇੱਧਰ ਨੂੰ ਜਾ ਰਿਹਾ ਤੇ ਪੁਲ ਹਿਲਦਾ ਹੋਇਆ, ਡਰ ਵੀ ਲੱਗਦਾ ਇਹਦੇ ਤੇ। ਕਾਫੀ ਲੰਮਾ ਬਣਿਆ ਪੂਰਾ, ਜਾਣੀ ਕਿ ਜਿਹੜੀ ਇਹ ਕਿ ਵਗ ਰਿਹਾ ਪਾਣੀ ਹੈ ਨਾ, ਇਹਦੇ ਉੱਤੋਂ ਦੀ ਪੁਲ ਬਣਾਇਆ ਹੋਇਆ ਇਹਨਾਂ ਨੇ ਤੇ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਚੱਲ ਕੇ। ਤੇ ਆਹ ਦੇਖੋ ਪਾਣੀ ਕਿੱਦਾਂ ਤੇ ਪੁਲ ਵੀ ਬੜਾ ਹਿਲਦਾ ਹੋਇਆ ਇਹ ਤੇ ਆਪਣੇ ਮਗਰ ਗੋਰੇ ਵੀ ਆਉਂਦੇ ਪਏ ਆ। ਇਹ ਨਹਿਰ ਜੀ ਕਹਿ ਦਈਏ ਤਾਂ ਇੱਥੋਂ ਬੜਾ ਜਾਣੀ ਕਿ ਹਿਲਦੀ ਆ, ਬਹੁਤ ਪੁਲ ਹਿੱਲ ਰਿਹਾ ਇਹ ਹਨਾ ਇਹ
ਬਾਹਲਾ ਹਿੱਲੀ ਜਾਂਦਾ।
ਬੜਾ।
ਉਹ ਪਿੱਛੇ ਹੋਰ ਲੋਕ ਆ ਗਏ ਨਾ।
ਅੱਛਾ, ਇਹ ਰੈਡੀਅਰ ਨਹਿਰ ਹੈ ਤੇ ਕਾਫੀ ਬਹੁਤ ਜ਼ਿਆਦਾ ਹਨਾ, ਇਹ ਤਾਂ ਗਾਂਹ ਤੱਕ ਜਾਂਦੀ ਕਿ ਨਹੀਂ, ਐਂਡ ਤਾਂ ਹੈ ਨਹੀਂ ਇਹਦਾ।
ਇਹਦਾ ਨਾਮ ਹੀ ਰੈੱਡ ਡੀਅਰ ਨਹਿਰ ਆ।
ਐਂਟਰ ਨਹੀਂ ਹੋਣਾ।
ਕੀ ਪਤਾ ਕਿੱਥੇ ਆ ਕੇ ਰਲਦੀ ਹੋਣੀ ਆ ਇਹ।
ਬੰਦਾ
ਇਹ ਤਾਂ ਉਹ ਨਹੀਂ ਸਰੀ ਵਾਲੀ ਜਿਹੜੀ ਭੈਣ
ਕਾਫੀ ਹਿਲਦਾ ਇਹ।
ਜ਼ਿਆਦਾ ਟਾਈਮ ਹੋ ਗਿਆ ਨਾ ਤੇ ਤਾਂ ਕਰਕੇ ਲੱਗਦਾ।
ਬਹੁਤ ਲੰਮੀ ਨਹਿਰ ਦਾ ਮਤਲਬ ਐਂਡ ਹੀ ਹੈ ਨਹੀਂ ਇਹਦਾ ਹਨਾ। ਤੇ ਮੰਮੀ ਡੈਡੀ ਹੁਣੀ ਉਹ ਲੰਘ ਗਏ ਅੱਗੇ ਤੇ ਕਾਫੀ ਸੋਹਣਾ ਵਿਊ ਹੋਇਆ ਪਿਆ। ਮੈਂ ਨਾ ਕਿ ਕਿਆ ਬਾਤਾਂ ਹੀ ਆ, ਜਿੱਦਾਂ ਕਹਿ ਦਈਏ ਉਹ ਮੀਂਹ ਪੈਂਦਾ ਕਰਕੇ ਤੇ ਬਹੁਤ ਸੋਹਣਾ ਇਹ ਬਣਿਆ ਹੋਇਆ। ਇੱਧਰੋਂ ਫੇਰ ਇਸ ਤਰ੍ਹਾਂ ਦਾ ਕੁਝ।
ਆ ਜਿੰਦੇ ਵੀ ਬੰਨੇ ਹੋਏ ਆ ਇਹਨੂੰ। ਆਹ ਕਦੋਂ ਲਾਏ ਹੋਏ ਆ ਜਿੰਦੇ ਇਹਨਾਂ ਦੇ? ਆ ਜਿੰਦੇ ਵੀ ਲੱਗੇ ਹੋਏ ਆ, ਲੋਕ ਲਾਏ ਹੋਏ ਆ ਇਹਨਾਂ ਨੂੰ। ਲਿਖ ਕੇ ਲਾਇਆ ਹੋਇਆ ਇੱਥੇ ਕੋਈ ਵੀ ਲੋਕਾਂ ਤੇ। ਲੋਕ ਲਿਆਉਣਾ ਹੀ, ਲਿਖ ਕੇ ਲਾ ਦੇਣਾ ਸੀ, ਹੈਨਾ? ਤੇ ਇਹਨਾਂ ਨੇ ਮਤਲਬ ਕਿ ਲੋਕ ਵੀ ਲਾਏ ਹੋਏ ਆ ਇਹ ਪੁਲ ਤੇ, ਕੋਈ ਵੀ ਆ ਕੇ ਇੱਥੇ ਮਤਲਬ ਕਿ ਲੋਕ ਲਾ ਸਕਦਾ। ਪੁਲ ਦਾ ਨਜ਼ਾਰਾ ਤੁਸੀਂ ਜ਼ਰੂਰ ਆ ਕੇ ਲਿਓ ਇਹਦਾ, ਤੇ ਬਹੁਤ ਘੈਂਟ ਵਧੀਆ ਬਣਿਆ ਹੋਇਆ ਇਹ। ਦੇਖੋ, ਤੁਹਾਨੂੰ ਦਿਖਾਇਆ, ਕਾਫੀ ਲੰਮਾ ਪੁਲ ਬਣਿਆ ਹੈ ਨਹਿਰ ਉੱਤੋਂ ਦੀ। ਬਹੁਤ ਘੈਂਟ ਲੋਕੇਸ਼ਨ ਆ ਤੇ ਜ਼ਰੂਰ ਆਇਓ ਇੱਥੇ ਤੁਸੀਂ। ਦੇਖੋ ਕਿੰਨੀ ਸੋਹਣੀ ਆ। ਤੇ ਇੱਥੋਂ ਜਾਣੀ ਕਿ ਆ ਲਿਖਿਆ ਹੋਇਆ ਇਹ ਪੁਲ, ਇੱਥੋਂ ਇਹਦਾ ਮਤਲਬ ਕਿ ਐਂਡ ਹੋ ਜਾਂਦਾ, ਉਹ ਉੱਥੋਂ ਐਂਡ ਹੁੰਦਾ, ਫੇਰ ਇਧਰੋਂ ਐਂਡ ਹੋ ਜਾਂਦਾ, ਇਦਾਂ ਬਣਿਆ ਹੋਇਆ। ਤੇ ਦੱਸਿਓ ਤੁਹਾਨੂੰ ਇਹ ਪੁਲ ਤੇ ਵੀਡੀਓ ਕਿੱਦਾਂ ਲੱਗੀ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬਰ ਕਰ ਦਿਓ। ਤੇ ਵਿਊ ਵੇਖੋ ਕਿੰਨਾ ਸੋਹਣਾ ਬਣਿਆ ਹੋਇਆ।
ਨਾਲ ਦੀ ਫਸਲ ਜਿਵੇਂ ਠੋਤੀ ਮੈਨੂੰ ਆਵੇ ਦੀ ਯਾਦ ਦੀ ਮਾਰੀ ਨੂੰ ਤੈਨੂੰ ਹਿੱਚ ਕੀ ਰਕਾਨੇ ਸੱਚੀ ਬਾਰਸ ਦੇ ਗਾਣੇ।
ਪੁਲ ਜਿਹਾ ਹੀ ਬਹੁਤ ਘੈਂਟ ਬਣਿਆ ਹੋਇਆ।
ਇੱਥੇ ਫਿਰ ਵੀ ਡਾਂਸ ਹੋ ਰਹੀ।
ਤੇ ਆਪਾਂ ਇੱਥੇ ਥੋੜਾ ਰੁਕੇ ਆ, ਆਪਾਂ ਕਿਹਾ ਚਲੋ ਕੌਫੀ ਪੀ ਲਈਏ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਕੌਫੀ ਮੁੰਡੇ ਲਈ ਜਾਂਦੇ ਆ। ਕੀ ਕਰਨ ਲੱਗੇ ਆ? ਕੌਫੀ ਲੈਣ ਲੱਗੇ ਆ?
ਹਾਂ ਹਾਂ।
ਅਸੀਂ ਐਂ ਘੁੰਮ ਕੇ ਤੇ ਕਿ ਚੱਲ ਰਾਹ 'ਚ ਰੁਕ ਕੇ ਕੌਫੀ ਲੈ ਲਈਏ। ਤੇ ਆਪਾਂ ਸੀਗੇ ਇੱਥੇ ਰੁਕੇ ਤੇ ਆਪਾਂ ਕਿਹਾ ਚਲੋ ਕੌਫੀ ਪੀ ਲਈਏ। ਤੇ ਦੱਸਿਓ ਤੁਹਾਨੂੰ ਜਿਹੜੀ ਕਿ ਆਪਾਂ ਪੁਲ ਦਿਖਾਇਆ, ਉਹ ਬ੍ਰਿਜ, ਬੜੀ ਨਹਿਰ ਚੱਲਦੀ, ਕਿਵੇਂ ਦਾ ਲੱਗਿਆ, ਹਨਾ? ਤੇ ਆਪਾਂ ਕੌਫੀ ਪੀਂਦੇ ਆ ਹੁਣ।